ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਦਿੱਲੀ ਦੇ ਵਿੱਚ ਕਾਂਗਰਸ party ਦੀ ਮੀਟਿੰਗ ਹੋਈ, ਇਸੇ ਨੂੰ ਲੈ ਕੇ ਜੋ ਹੈ ਜ਼ਰੂਰ ਵੱਖ-ਵੱਖ ਪਹਿਲੂ, ਜਿਸ ਤਰ੍ਹਾਂ ਦੀ ਮੀਟਿੰਗ ਰਹੀ, ਜਿਹੜੇ ਜਿਹੜੇ ਲੀਡਰ ਸ਼ਾਮਿਲ ਹੋਏ, ਇਸ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰ ਲਈਏ, ਪੰਜਾਬ ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ ਸ਼ਾਮਿਲ ਰਹੇ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਕਈ ਹੋਰ ਵੱਡੇ ਲੀਡਰ ਵੀ ਜੋ ਹੈ ਦਿੱਲੀ ਵਿੱਚ ਕਾਂਗਰਸ party ਦੀ ਜਿਹੜੀ ਮੀਟਿੰਗ ਹੋਈ ਇਸ ਦੇ ਵਿੱਚ ਸ਼ਾਮਿਲ ਹੋਏ ਸੀ। ਪਰ ਕੁੱਲ ਮਿਲਾ ਕੇ ਕਹਿੰਦੇ ਕਿ ਜੋ ਰਾਹੁਲ ਗਾਂਧੀ ਨੇ ਉਹ ਪੰਜਾਬ ਕਾਂਗਰਸ ਦੀ ਜਿਹੜੀ ਅੰਦਰੂਨੀ ਗੁੱਟਬਾਜ਼ੀ ਚੱਲ ਰਹੀ ਹੈ, ਜਿਸ ਤਰ੍ਹਾਂ ਦੀ ਬਿਆਨਬਾਜ਼ੀ ਆ ਰਹੀ ਹੈ, ਉਸ ਸਭ ਤੋਂ ਕਾਫੀ ਨਾਰਾਜ਼ ਵੀ ਨਜ਼ਰ ਆਏ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਕਾਂਗਰਸ party ਦੇ ਵਿੱਚ ਲੀਡਰਸ਼ਿਪ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਵੇਗੀ। ਗੱਲ ਇਹ ਵੀ ਕੀਤੀ ਗਈ ਕਿ ਕਿਸੇ ਵੀ ਤਰ੍ਹਾਂ ਦੀ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਪਰ ਸੂਤਰਾਂ ਤੋਂ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਕਈ ਵੱਡੇ ਫੇਰ ਬਦਲ ਵੀ ਹੋ ਸਕਦੇ ਨੇ। ਸੋ ਇਹ ਫੇਰ ਬਦਲ ਜਿਹੜੇ ਨੇ ਕਿਸ ਤਰ੍ਹਾਂ ਦੇ ਹੋ ਸਕਦੇ ਨੇ, ਇਸ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ ਕਿ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਹੁਣ ਪਿੱਛੇ ਪਾ ਦਿੱਤਾ ਹੈ, ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਹੁਣ ਨਜ਼ਰ ਆ ਰਹੀਆਂ ਨੇ, ਵੱਖ-ਵੱਖ ਪਹਿਲੂ ਨੇ। ਇਸ ਮੀਟਿੰਗ ਤੋਂ ਬਾਅਦ ਪੰਜਾਬ ਕਾਂਗਰਸ ਦੀ ਰਣਨੀਤੀ ਕਿਸ ਤਰ੍ਹਾਂ ਦੀ ਹੋ ਸਕਦੀ ਹੈ, ਜਾਂ ਅਸੀਂ party ਹਾਈ ਕਮਾਂਡ ਦੀ ਗੱਲ ਕਰੀਏ, ਉਹਨਾਂ ਵੱਲੋਂ ਪੰਜਾਬ ਕਾਂਗਰਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਫੈਸਲੇ ਅੱਗੋਂ ਕੀਤੇ ਜਾ ਸਕਦੇ ਨੇ 2027 ਨੂੰ ਵੇਖਦਿਆਂ ਹੋਇਆਂ। ਸੋ ਇਹ ਵੱਖ-ਵੱਖ ਸਥਿਤੀਆਂ, ਵੱਖ-ਵੱਖ ਪਹਿਲੂਆਂ ਨੂੰ ਵੇਖਦਿਆਂ ਹੋਇਆਂ ਵਿਸ਼ਲੇਸ਼ਣ ਪੰਜਾਬ ਕਾਂਗਰਸ ਦੇ ਉੱਪਰ ਔਰ ਇਸ ਮੀਟਿੰਗ ਦੇ ਉੱਪਰ ਆਧਾਰਿਤ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਪੰਜਾਬ ਕਾਂਗਰਸ ਦੀ ਜਿਹੜੀ ਕੱਲ ਦਿੱਲੀ ਦੇ ਵਿੱਚ ਮੀਟਿੰਗ ਹੋਈ ਹੈ, ਉਂਝ ਤਾਂ ਇਹ ਮੀਟਿੰਗ ਲਗਭਗ 2, 2.25 ਘੰਟੇ ਚੱਲੀ ਹੈ ਔਰ ਇਹ ਮੀਟਿੰਗ ਬਹੁਤ ਮਹੱਤਵਪੂਰਨ ਸੀ। ਮਲਿਕਾਰਜੁਨ ਖੜਗੇ ਜਿਹੜੇ ਪ੍ਰਧਾਨ ਨੇ ਕਾਂਗਰਸ party ਦੇ, ਉਹਨਾਂ ਦੇ ਘਰ ਦੇ ਵਿੱਚ ਇਹ ਬੈਠਕ ਹੋਈ। ਰਾਹੁਲ ਗਾਂਧੀ ਉੱਥੇ ਉਚੇਚੇ ਤੌਰ ਤੇ ਮੌਜੂਦ ਰਹੇ, ਕੇਸੀ ਵੇਨੂ ਗੋਪਾਲ ਉੱਥੇ ਮੌਜੂਦ ਰਹੇ, ਪੰਜਾਬ ਕਾਂਗਰਸ ਦੇ ਪ੍ਰਭਾਰੀ ਭੁਪੇਸ਼ ਬਘੇਲ ਉੱਥੇ ਮੌਜੂਦ ਰਹੇ ਔਰ ਪੰਜਾਬ ਦੇ ਕਈ ਵੱਡੇ ਲੀਡਰ, ਇਹਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਉੱਥੇ ਸੀ, ਰਾਜਾ ਵੜਿੰਗ ਉੱਥੇ ਸੀ, ਡਾਕਟਰ ਅਮਰ ਸਿੰਘ ਉੱਥੇ ਸੀ ਜਿਹੜੇ ਮੈਂਬਰ ਪਾਰਲੀਮੈਂਟ ਨੇ party ਦੇ, ਔਰ ਸੁਖਜਿੰਦਰ ਸਿੰਘ ਰੰਧਾਵਾ ਉੱਥੇ ਸੀ ਔਰ ਰਾਣਾ ਕੇਪੀ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਇਲਾਕੇ ਚੋਂ ਕਿਸੇ ਸਮੇਂ ਐਮਐਲਏ ਸੀ, ਪੰਜਾਬ vidhan sabha ਦੇ ਸਪੀਕਰ ਰਹੇ, ਔਰ ਵਿਜੇਇੰਦਰ ਸਿੰਗਲਾ। ਇੱਕ ਤਰ੍ਹਾਂ ਨਾਲ ਕਾਂਗਰਸ ਦੇ ਵਿੱਚ ਸਿਰਫ ਇਹਨਾਂ ਵੱਡੇ ਲੀਡਰਾਂ ਨੂੰ ਹੀ ਸੱਦਾ ਦਿੱਤਾ ਗਿਆ ਸੀ ਇਸ ਮੀਟਿੰਗ ਦੇ ਲਈ। ਚਰਨਜੀਤ ਸਿੰਘ ਚੰਨੀ ਨੂੰ ਵੀ ਸੱਦਾ ਦਿੱਤਾ ਗਿਆ ਸੀ, ਚਰਨਜੀਤ ਸਿੰਘ ਚੰਨੀ ਵੀ ਉੱਥੇ ਸੀ। ਸਭ ਤੋਂ ਪਹਿਲਾਂ ਤਾਂ ਚਰਨਜੀਤ ਸਿੰਘ ਚੰਨੀ ਬਾਰੇ ਕੱਲ ਦਿਨੇ ਜਿਹੜੀ ਇਹ ਖਬਰ ਆਈ ਕਿ ਇੱਕ ਮਨਰੇਗਾ ਦੇ ਸਬੰਧ ਦੇ ਵਿੱਚ ਮੀਟਿੰਗ ਚੱਲ ਰਹੀ ਸੀ, ਰਾਹੁਲ ਗਾਂਧੀ ਔਰ ਮਲਿਕਾਰਜੁਨ ਖੜਗੇ ਵੀ ਉੱਥੇ ਸੀ ਤੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਉਸ ਮੀਟਿੰਗ 'ਚ ਐਂਟਰੀ ਨਹੀਂ ਦਿੱਤੀ ਗਈ। ਅਸਲ 'ਚ ਉਹ ਮੀਟਿੰਗ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਲਈ ਨਹੀਂ ਸੀ, ਉਹ ਮੀਟਿੰਗ ਕਾਂਗਰਸ party ਦੀ ਪਹਿਲਾਂ ਤੋਂ ਹੀ ਪ੍ਰਬੰਧਿਤ ਸੀ ਤੇ ਇਸ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਅਗਰ ਉਸ ਮੀਟਿੰਗ 'ਚ ਸਮਾਂ ਨਹੀਂ ਮਿਲਿਆ ਗੱਲਬਾਤ ਕਰਨ ਦਾ ਜਾਂ ਉਹਨਾਂ ਨੂੰ ਨੋ ਐਂਟਰੀ ਉੱਥੋਂ ਕੀਤੀ ਗਈ, ਇਹ ਵੀ ਕੱਲ ਇੱਕ ਬਹੁਤ ਵੱਡਾ ਮੁੱਦਾ ਬਣ ਗਿਆ।
ਪਰ ਜਿਹੜੀ ਮੱਲਿਕਾਰਜੁਨ ਖੜਗੇ ਦੇ ਘਰ ਦੇ ਵਿੱਚ ਮੀਟਿੰਗ ਸੀ ਕੱਲ ਸ਼ਾਮ ਨੂੰ, ਉੱਥੇ ਚਰਨਜੀਤ ਸਿੰਘ ਚੰਨੀ ਮੌਜੂਦ ਸੀ। ਭਾਵੇਂ ਜਦੋਂ ਤਸਵੀਰ ਹੈ ਕੱਲ ਦੀ, ਜਦੋਂ ਅਸੀਂ ਦੇਖਦੇ ਹਾਂ, ਇਹ ਤਸਵੀਰ ਬਹੁਤ ਵਾਇਰਲ ਹੈ। ਇਹ ਦਾਅਵੇ ਕੀਤੇ ਜਾ ਰਹੇ ਨੇ ਵੱਖ-ਵੱਖ ਤਰ੍ਹਾਂ ਨਾਲ ਕਿ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਦੂਰ ਬਿਠਾਇਆ ਗਿਆ। ਅਸਲ 'ਚ ਚਰਨਜੀਤ ਸਿੰਘ ਚੰਨੀ ਜਿਸ ਲਾਈਨ ਦੇ ਵਿੱਚ ਬੈਠੇ ਸੀ, ਉਸ ਲਾਈਨ ਦੇ ਸਾਹਮਣੇ ਕਈ ਲੀਡਰ ਸੀ। ਪ੍ਰਤਾਪ ਸਿੰਘ ਬਾਜਵਾ ਸੀ, ਰਾਜਾ ਵੜਿੰਗ ਸੀ, ਡਾਕਟਰ ਅਮਰ ਸਿੰਘ ਸੀ ਔਰ ਸਾਹਮਣੇ ਵਾਲੇ ਪਾਸੇ ਦੂਜੀ ਲੀਡਰਸ਼ਿਪ ਸੀ। ਸੋ ਚਰਨਜੀਤ ਸਿੰਘ ਚੰਨੀ, ਮਹਿਜ ਸੰਜੋਗ ਹੈ, ਕਈ ਵਾਰੀ ਕੋਈ ਕਿਸੇ ਵੱਡੇ ਲੀਡਰ ਦੇ ਨੇੜੇ ਬੈਠ ਜਾਂਦੇ ਤੇ ਕਈ ਵਾਰੀ ਕੋਈ ਦੂਰ। ਪਰ ਇਹ ਮੀਟਿੰਗ ਕੱਲ ਬੜੀ, ਇਹ ਜਿਹੜੀ ਫੋਟੋ ਹੈ, ਇਹ ਕੱਲ ਬੜੀ ਸੋਸ਼ਲ ਮੀਡੀਆ ਦੇ ਉੱਤੇ ਟਰੋਲ ਹੋਈ ਕਿ ਚੰਨੀ ਨੂੰ ਕਾਫੀ ਦੂਰ ਬਿਠਾਇਆ ਗਿਆ। ਮੈਨੂੰ ਲੱਗਦਾ ਇਹ ਸਧਾਰਨ ਵਰਤਾਰਾ ਹੈ, ਇਹਨੂੰ ਕਿਸੇ ਵੱਖਰੇ ਨਜ਼ਰੀਏ ਤੋਂ ਦੇਖਣ ਦੀ ਲੋੜ ਨਹੀਂ ਹੈ। ਹੁਣ ਜਿਹੜੀ ਗੱਲ ਰਹੀ ਕੱਲ ਦੀ ਮੀਟਿੰਗ ਦੀ, ਕੱਲ ਦੀ ਇਸ ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਸਭ ਤੋਂ ਪਹਿਲਾਂ ਤਾਂ ਨਾਰਾਜ਼ ਰਹੇ। ਰਾਹੁਲ ਗਾਂਧੀ ਨੇ ਇਸ ਗੱਲ ਦੀ ਨਾਰਾਜ਼ਗੀ ਪ੍ਰਗਟ ਕੀਤੀ ਕਿ ਇਸ ਮੌਕੇ ਤੇ ਇਸ ਤਰ੍ਹਾਂ ਦੀ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਹੈ, ਜਿਹੜਾ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਬਿਆਨ ਦਿੱਤਾ ਹੈ ਜਾਂ ਜਿਹੜੀ ਇੱਕ ਕਲਿੱਪ ਵਾਇਰਲ ਹੈ, ਉਹ ਕਲਿੱਪ ਰਾਹੁਲ ਗਾਂਧੀ ਨੇ ਵੀ ਦੇਖੀ। ਉਹ ਕਾਂਗਰਸ ਦੇ ਵੱਡੇ ਲੀਡਰਾਂ ਨੇ ਪਤਾ ਲੱਗਿਆ ਕਿ ਰਾਹੁਲ ਗਾਂਧੀ ਔਰ ਉਹਨਾਂ ਦੀ ਟੀਮ ਨੂੰ ਪਹਿਲਾਂ ਹੀ ਭੇਜ ਦਿੱਤੀ ਸੀ, ਜਿਸ ਤੋਂ ਬਾਅਦ ਇਹ ਮੀਟਿੰਗ ਬੁਲਾਉਣਾ ਕਾਂਗਰਸ ਹਾਈ ਕਮਾਂਡ ਦੇ ਲਈ ਜ਼ਰੂਰੀ ਹੋਇਆ। ਹਾਲਾਂਕਿ ਜਦੋਂ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਉਹਨਾਂ ਦੇ ਬਾਰੇ ਚ ਟਿੱਪਣੀ ਕੀਤੀ ਸੀ, ਉਸ ਤੋਂ ਬਾਅਦ ਮਾਫੀ ਵੀ ਮੰਗ ਲਈ ਸੀ। ਉਸ ਵੇਲੇ ਕਾਂਗਰਸ ਦੀ ਹਾਈ ਕਮਾਂਡ ਨੇ ਉਸ ਵਿਸ਼ੇ ਨੂੰ ਬਹੁਤ ਗੰਭੀਰਤਾ ਦੇ ਨਾਲ ਨਹੀਂ ਲਿਆ ਸੀ ਔਰ ਰਾਜਾ ਵੜਿੰਗ ਦੇ ਸਰਦਾਰ ਬੂਟਾ ਸਿੰਘ ਉਹਨਾਂ ਬਾਰੇ ਦਿੱਤੇ ਗਏ ਬਿਆਨ ਤੋਂ ਬਾਅਦ ਤਰਨਤਾਰਨ ਜ਼ਿਮਨੀ ਚੋਣ 'ਚ ਕਾਂਗਰਸ ਨੂੰ ਕਾਫੀ ਨੁਕਸਾਨ ਹੋਇਆ ਔਰ ਰਾਹੁਲ ਗਾਂਧੀ ਨੇ ਕੱਲ ਬਕਾਇਦਾ ਪੁੱਛਿਆ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਚੌਥੇ ਨੰਬਰ ਤੇ ਕਿਉਂ ਆਈ, ਐਡੀ ਮਾੜੀ ਪਰਫਾਰਮੈਂਸ ਕਿਉਂ ਹੋਈ? ਔਰ ਮੌਕੇ ਤੇ ਮੌਜੂਦ ਲੀਡਰਾਂ ਨੇ ਉਹਦਾ ਆਪਣੇ ਹਿਸਾਬ ਨਾਲ ਜਵਾਬ ਦਿੱਤਾ, ਭਾਵੇਂ ਭੂਪੇਸ਼ ਬਘੇਲ ਵੀ ਉੱਥੇ ਮੌਜੂਦ ਸੀ ਕਿ ਜ਼ਿਮਨੀ ਚੋਣ ਸੀ, ਸਰਕਾਰ ਨੇ ਧੱਕਾ ਕੀਤਾ। ਸੋ ਜੋ ਵੀ ਤਰਕ ਦਿੱਤੇ ਜਾ ਸਕਦੇ ਸੀ, ਪਰ ਗਿਆਨੀ ਬੂਟਾ ਸਿੰਘ ਵਾਲੀ ਗੱਲ ਜ਼ਿਆਦਾ ਉੱਥੇ ਨਹੀਂ ਉੱਭਰੀ। ਉਸ ਪਾਸੇ ਜ਼ਰੂਰ ਕਾਂਗਰਸ ਦੀ ਹਾਈ ਕਮਾਂਡ ਨੂੰ ਧਿਆਨ ਦੇਣ ਦੀ ਲੋੜ ਸੀ, ਕਿਉਂਕਿ ਉਹ ਉਸ ਬਿਆਨ ਤੋਂ ਬਾਅਦ ਕਾਫੀ ਜ਼ਿਆਦਾ ਵਿਰੋਧ ਪ੍ਰਦਰਸ਼ਨ ਹੋਏ ਸੀ ਔਰ ਮੈਨੂੰ ਲੱਗਦਾ ਜਿਹੜਾ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੇ ਵਿੱਚ ਇੱਕ ਹਿੱਸਾ ਹੈ, ਉਹ ਨਾਰਾਜ਼ ਰਿਹਾ ਕਿ ਇਸ ਤਰ੍ਹਾਂ ਦਾ ਬਿਆਨ ਜਿਹੜਾ ਨਹੀਂ ਆਉਣਾ ਚਾਹੀਦਾ ਸੀ। ਖੈਰ, ਹੁਣ ਜਿਹੜਾ ਚੰਨੀ ਦਾ ਬਿਆਨ ਸੀ, ਚਰਨਜੀਤ ਸਿੰਘ ਚੰਨੀ ਨੇ ਜਿਹੜਾ ਬਿਆਨ ਦਿੱਤਾ ਸੀ, ਉਸ ਤੋਂ ਵੀ ਰਾਹੁਲ ਗਾਂਧੀ ਨਾਰਾਜ਼ ਸੀ। ਪਰ ਰਾਹੁਲ ਗਾਂਧੀ ਔਰ ਕੇਸੀ ਵੇਣੂਗੋਪਾਲ ਨੇ ਜਿਹੜੀ ਗੱਲ ਕਹੀ ਕਿ ਕੋਈ ਵੀ ਅਗਰ party ਦੇ ਪਲੇਟਫਾਰਮ ਦੇ ਉੱਤੇ ਇਸ ਤਰੀਕੇ ਦੀ ਗੱਲ ਕੀਤੀ ਜਾਵੇ ਜਿੱਥੇ ਕਿਸੇ ਨੂੰ ਨਾ ਖੁਸ਼ੀ ਹੈ ਲੀਡਰਸ਼ਿਪ ਨੂੰ ਲੈ ਕੇ ਜਾਂ ਅਹੁਦਿਆਂ ਬਾਰੇ, ਤੇ ਉਹ ਜ਼ਿਆਦਾ ਚੰਗੀ ਗੱਲ ਹੈ।
ਪਰ ਇਹ ਵੀ ਅਸੀਂ ਧਿਆਨ ਰੱਖੀਏ ਕਿ ਇਹ ਬਿਆਨ ਜਿਹੜਾ ਦਿੱਤਾ ਸੀ ਚਰਨਜੀਤ ਸਿੰਘ ਚੰਨੀ ਨੇ, ਇਹ ਐਸਸੀ ਮੋਰਚੇ ਦੀ ਮੀਟਿੰਗ 'ਚ ਹੀ ਦਿੱਤਾ ਸੀ, ਇਹ ਉਹਨਾਂ ਨੇ ਮੀਡੀਆ 'ਚ ਨਹੀਂ ਦਿੱਤਾ ਸੀ। ਸਵਾਲ ਤਾਂ ਇਹ ਬਣਦਾ ਸੀ ਕਿ ਰਾਹੁਲ ਗਾਂਧੀ ਜਾਂਚ ਬਿਠਾਉਂਦੇ ਕਿ ਆਖਰ ਜਿਹੜੀ ਇੱਕ ਇੰਟਰਨਲ ਐਸਸੀ ਮੋਰਚੇ ਦੀ ਮੀਟਿੰਗ ਸੀ, ਐਸਸੀ ਵਿੰਗ ਦੀ ਮੀਟਿੰਗ ਸੀ, ਉਹਦੇ ਵਿੱਚ ਵੀਡੀਓ ਰਿਕਾਰਡ ਹੋਣ ਤੋਂ ਬਾਅਦ ਉਹਦਾ ਸਿਲੈਕਟਡ ਜਿਹਾ ਹਿੱਸਾ ਬਾਹਰ ਕਿਹਨੇ ਕੱਢਿਆ? ਜਾਂਚ ਰਾਹੁਲ ਗਾਂਧੀ ਨੂੰ ਇਹਦੇ ਤੇ ਬਿਠਾਉਣੀ ਚਾਹੀਦੀ ਸੀ। ਇੱਕ ਤਰੀਕੇ ਨਾਲ ਰਾਹੁਲ ਗਾਂਧੀ ਇਸ ਗੱਲ ਤੋਂ ਨਾਖੁਸ਼ ਦਿਖੇ ਕਿ ਚਰਨਜੀਤ ਸਿੰਘ ਚੰਨੀ ਨੇ ਇਹ ਬਿਆਨ ਦਿੱਤਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਬਿਆਨ ਦਿੱਤਾ, ਤਕਨੀਕੀ ਤੌਰ ਤੇ ਉਹ ਬਿਲਕੁਲ ਸਹੀ ਹੈ। ਜਿਹੜੇ ਚਾਰ ਵੱਡੇ ਅਹੁਦੇ ਨੇ, ਉਹ ਸਾਰੇ ਜੱਟ ਸਿੱਖ ਭਾਈਚਾਰੇ ਕੋਲੇ ਹੈ, ਅਪਰ ਕਾਸਟ ਕੋਲੇ ਹੈ ਕਾਂਗਰਸ ਵਿੱਚ। ਰਾਹੁਲ ਗਾਂਧੀ ਹਰ ਰੈਲੀ 'ਚ ਡਾਕਟਰ ਭੀਮ ਰਾਓ ਅੰਬੇਦਕਰ ਦਾ ਭਾਰਤ ਦਾ ਸੰਵਿਧਾਨ ਦਿਖਾ ਕੇ ਇਹ ਦਾਅਵਾ ਕਰਦੇ ਨੇ ਕਿ ਕਾਂਗਰਸ party ਵਿੱਚ ਸਾਰਿਆਂ ਨੂੰ ਬਰਾਬਰ ਦੀ ਨੁਮਾਇੰਦਗੀ ਦਿੱਤੀ ਜਾਂਦੀ ਹੈ, ਪਰ ਪੰਜਾਬ ਦੇ ਸੰਗਠਨ 'ਚ ਜਿਹੜਾ ਮੌਜੂਦੇ ਸਮੇਂ ਤੋਂ ਚੱਲ ਰਿਹਾ ਹੈ, ਉਹਦੇ ਵਿੱਚ ਜ਼ਿਆਦਾ ਤਵੱਜੋ ਜੱਟ ਸਿੱਖ ਭਾਈਚਾਰੇ ਨੂੰ ਟੌਪ ਦੀਆਂ ਚਾਰ ਪੋਸਟਾਂ ਦੇ ਕੇ ਇੱਕ ਤਰੀਕੇ ਨਾਲ ਦਿੱਤੀ ਗਈ ਹੈ। ਇਹਦੀ ਨਾਰਾਜ਼ਗੀ ਚਰਨਜੀਤ ਸਿੰਘ ਚੰਨੀ ਨੇ ਐਸਸੀ ਮੋਰਚੇ ਦੀ ਮੀਟਿੰਗ 'ਚ ਕੀਤੀ, ਕਿਉਂਕਿ ਬਹੁਤ ਸਾਰੇ ਵਰਕਰ, ਵਲੰਟੀਅਰ, ਉਹਨਾਂ ਨੂੰ ਇਸ ਗੱਲ ਦੀ ਨਾਰਾਜ਼ਗੀ ਸੀ ਕਿ ਬਾਕੀਆਂ ਨੂੰ ਵੀ ਅਹੁਦੇ ਦਿੱਤੇ ਜਾਣੇ ਚਾਹੀਦੇ ਨੇ। ਹੁਣ ਮੱਲਿਕਾਰਜੁਨ ਖੜਗੇ ਨੇ ਔਰ ਰਾਹੁਲ ਗਾਂਧੀ ਨੇ ਇਹ ਤਾੜਨਾ ਕਰਤੀ ਮੀਟਿੰਗ 'ਚ ਸਾਰਿਆਂ ਨੂੰ ਕਿ ਤੁਸੀਂ 2027 ਦੀਆਂ ਚੋਣਾਂ ਤੇ ਫੋਕਸ ਕਰੋ, ਗੁੱਟਬਾਜ਼ੀ ਬਿਲਕੁਲ ਮਨਜ਼ੂਰ ਨਹੀਂ ਹੈ। ਕਾਂਗਰਸ 'ਚ, punjab 'ਚ ਗੁੱਟਬਾਜ਼ੀ ਬਿਲਕੁਲ ਨਹੀਂ ਹੋਣੀ ਚਾਹੀਦੀ। ਗੁੱਟਬਾਜ਼ੀ ਕਰਨ ਵਾਲੇ ਲੀਡਰਾਂ ਨੂੰ ਵੀ ਤਾੜਨਾ ਕੀਤੀ ਉਹਨਾਂ ਨੇ ਬਿਨਾਂ ਨਾਮ ਲਏ ਕਿ ਅਗਰ ਕੋਈ ਵੀ ਗੁੱਟਬਾਜ਼ੀ ਕਰੇਗਾ ਤੇ ਅਨੁਸ਼ਾਸਨੀ ਕਾਰਵਾਈ ਹੋਏਗੀ, ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਹੋਏਗੀ। ਹਾਲਾਂਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਜਿਹੜੀ ਵੀਡੀਓ, ਜਿਹੜਾ ਉਹਨਾਂ ਦਾ ਬਿਆਨ ਹੈ, ਉਹਦੇ ਸਬੰਧ 'ਚ ਆਪਣੀ ਸਫਾਈ ਦਿੱਤੀ। ਉਹਨਾਂ ਨੇ ਕਿਹਾ ਕਿ ਉਹ ਜਿਹੜੀ ਗੱਲ ਕਰ ਰਹੇ ਸੀ, ਇੱਕ ਤਾਂ ਉਹ ਐਸਸੀ ਵਿੰਗ ਦੀ ਮੀਟਿੰਗ 'ਚ ਕੀਤੀ, ਦੂਸਰਾ ਉਹ ਐਸਸੀ ਭਾਈਚਾਰੇ ਦੇ ਵਰਕਰਾਂ, ਵਲੰਟੀਅਰਸ, ਨੁਮਾਇੰਦਗੀਆਂ, ਹੋਰ ਲੀਡਰਾਂ ਦੇ ਜਿਹੜੇ ਉਹਨਾਂ ਦੇ ਮਨ 'ਚ ਵਹਿਮ ਨੇ, ਸੰਸ਼ੇ ਨੇ, ਸ਼ੱਕ ਨੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ ਕਿ ਅਹੁਦੇਦਾਰੀਆਂ ਮਿਲਣੀਆਂ ਚਾਹੀਦੀਆਂ ਨੇ। ਉਹਨਾਂ ਦੀ ਮੰਗ ਸੀ। ਉਹਨਾਂ ਨੇ ਆਪਣੇ ਭਾਈਚਾਰੇ ਦੇ ਲੋਕਾਂ ਦੀ ਗੱਲ ਅੱਗੇ ਵਧਾਈ, ਕਿਉਂਕਿ ਉਹ ਐਸਸੀ ਵਿੰਗ ਦੀ ਇੰਟਰਨਲ ਮੀਟਿੰਗ ਸੀ, ਇਸ ਕਰਕੇ ਉਹਨਾਂ ਨੇ ਤਰਕ ਦੇ ਆਧਾਰ ਤੇ ਗੱਲ ਕੀਤੀ ਕਿ ਚਾਰ ਵੱਡੇ ਵੱਡੇ ਅਹੁਦੇ ਆ ਜਿਹੜੇ ਉਹ ਅਪਰ ਕਾਸਟ ਨੂੰ ਦਿੱਤੇ ਗਏ ਨੇ। ਉਂਝ ਚਰਨਜੀਤ ਸਿੰਘ ਚੰਨੀ ਨੇ ਕਿਹਾ ਬਾਰ-ਬਾਰ ਕਿ ਉਹ ਸਾਰੇ ਭਾਈਚਾਰਿਆਂ ਦਾ ਬਰਾਬਰ ਸਨਮਾਨ ਕਰਦੇ ਨੇ ਔਰ ਉਹਨਾਂ ਦੀ ਬਤੌਰ ਮੁੱਖ ਮੰਤਰੀ ਉਹਨਾਂ ਨੇ ਸਾਰਿਆਂ ਦੇ ਨਾਲ ਬਰਾਬਰਤਾ ਦੇ ਨਾਲ ਕੰਮ ਕੀਤਾ ਹੈ। ਦੂਜੇ ਪਾਸੇ ਕਾਂਗਰਸ party ਦੇ ਜਿਹੜੇ ਲੀਡਰ ਸੀ, ਉਹਨਾਂ ਨੇ ਇਹ ਗੱਲ ਵੀ ਉਠਾਈ ਕਿ ਕੁਝ ਲੀਡਰਾਂ ਨੇ ਦਸਤਖਤ ਮੁਹਿੰਮ ਸ਼ੁਰੂ ਕੀਤੀ, ਉਹਦੇ ਤੋਂ ਵੀ ਕਾਂਗਰਸ party ਦੀ ਲੀਡਰਸ਼ਿਪ ਬਹੁਤੀ ਜ਼ਿਆਦਾ ਖੁਸ਼ ਨਹੀਂ ਹੋਈ। ਕੇਸੀ ਵੇਣੂਗੋਪਾਲ ਨੇ ਮੀਟਿੰਗ ਤੋਂ ਬਾਅਦ ਮੀਡੀਆ ਦੇ ਵਿੱਚ ਬਰੀਫਿੰਗ 'ਚ ਇਹ ਗੱਲ ਕਹੀ ਕਿ ਗਰੁੱਪਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਗਰ ਕੋਈ ਲੀਡਰ ਮਿਲਣਾ ਚਾਹੁੰਦਾ ਹੈ ਐਮਐਲਏ ਆਪਣੇ ਲੀਡਰ ਨੂੰ, ਤਾਂ ਉਹਨਾਂ ਦਾ welcome ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਆਉਂਦੇ ਦਿਨਾਂ 'ਚ ਮੱਲਿਕਾਰਜੁਨ ਖੜਗੇ ਪੰਜਾਬ 'ਚ ਪ੍ਰੋਗਰਾਮ ਕਰਨਗੇ ਜਾਂ ਰਾਹੁਲ ਗਾਂਧੀ ਪੰਜਾਬ 'ਚ ਪ੍ਰੋਗਰਾਮ ਕਰਨਗੇ ਤੇ ਲੀਡਰ ਉਹਨਾਂ ਨੂੰ ਉੱਥੇ ਮਿਲ ਸਕਦੇ ਨੇ। ਹੋ ਸਕਦਾ ਆਉਂਦੇ ਦਿਨਾਂ 'ਚ ਮਨਰੇਗਾ ਦੇ ਪ੍ਰੋਗਰਾਮ ਪੰਜਾਬ 'ਚ ਹੋਣ, ਪਰ ਕਾਂਗਰਸ ਹਾਈ ਕਮਾਂਡ ਨੇ ਜਿਹੜੇ ਮਨਰੇਗਾ ਦੇ ਸਬੰਧ 'ਚ ਪ੍ਰੋਗਰਾਮ ਕੀਤੇ, ਉਹਨਾਂ ਤੋਂ ਵੀ ਹਾਈ ਕਮਾਂਡ ਬਹੁਤ ਹੀ ਜ਼ਿਆਦਾ ਸੰਤੁਸ਼ਟ ਨਹੀਂ ਦਿਖੀ। ਉਹਨਾਂ ਦਾ ਕਹਿਣਾ ਸੀ ਕਿ ਮਨਰੇਗਾ ਦੇ ਪ੍ਰੋਗਰਾਮ ਇੰਨੇ ਪ੍ਰਭਾਵੀ ਨਹੀਂ ਹੋਏ, ਬਲਕਿ ਕਾਂਗਰਸ ਦੀ ਫੁੱਟ ਦੀਆਂ ਖਬਰਾਂ ਉੱਭਰ ਕੇ ਬਾਹਰ ਆਈਆਂ। ਇਹਦੇ ਨਾਲ ਕਿਤੇ ਨਾ ਕਿਤੇ ਰਾਜਾ ਵੜਿੰਗ ਦੀ ਪੋਜੀਸ਼ਨ ਵੀ ਕਮਜ਼ੋਰ ਹੁੰਦੀ ਹੈ ਕਿ ਮਨਰੇਗਾ ਨੂੰ ਲੈ ਕੇ ਜਿਹੜਾ ਅਭਿਆਨ ਸੀ ਓਨਾ ਜ਼ੋਰਦਾਰ ਢੰਗ ਦੇ ਨਾਲ ਅੱਗੇ ਨਹੀਂ ਵਧਿਆ ਔਰ ਦੂਸਰੇ ਰਾਜਨੀਤੀ ਦੇ ਜਾਂ ਬਿਆਨਬਾਜ਼ੀ ਦੇ ਮੁੱਦੇ ਜ਼ਿਆਦਾ ਹਾਵੀ ਹੋਏ। ਹਾਲਾਂਕਿ ਕਾਂਗਰਸ ਦੇ ਮਨਰੇਗਾ ਵਾਲੇ ਜਿਹੜੇ ਪ੍ਰੋਗਰਾਮ ਸੀ, ਉਹਨਾਂ ਦੇ ਵਿੱਚ ਭੀੜ ਤਾਂ ਚੰਗੀ ਆਈ, ਲੋਕ ਤਾਂ ਚੰਗੇ ਆਏ, ਪਰ ਕਾਂਗਰਸ ਦੇ ਲੀਡਰਾਂ ਦੀ ਗੁੱਟਬਾਜ਼ੀ ਨੇ ਸਾਰਾ ਕੁਝ, ਮੈਨੂੰ ਲੱਗਦਾ ਸਾਰੇ ਕੁਝ ਤੇ ਪਾਣੀ ਫੇਰਤਾ। ਹੁਣ ਮੀਟਿੰਗ ਹੋ ਗਈ, ਸੁੱਖੀ ਸਾਂਦੀ ਖਤਮ ਹੋ ਗਈ, ਕੋਈ ਫੈਸਲਾ ਨਹੀਂ ਕੀਤਾ ਗਿਆ, ਸਿਰਫ ਇਹ ਕਿਹਾ ਗਿਆ ਕੋਈ ਅਨੁਸ਼ਾਸਨਹੀਨਤਾ ਨਹੀਂ ਕਰੇਗਾ, ਸਾਰੇ ਇਕੱਠੇ ਹੋ ਕੇ 27 ਦੇ ਲਈ ਲੱਗਣਗੇ। ਇਹ ਵੀ ਕਹਿ ਦਿੱਤਾ ਕਿ ਕੇਸੀ ਵੇਣੂਗੋਪਾਲ ਨੇ ਔਰ ਰਾਹੁਲ ਗਾਂਧੀ ਨੇ ਕਿ ਕੋਈ ਅਹੁਦਿਆਂ ਦੇ ਵਿੱਚ ਤਬਦੀਲੀ ਹਾਲੇ ਨਹੀਂ ਕੀਤੀ ਜਾਏਗੀ। ਪਰ ਸੂਤਰ ਇਹ ਕਹਿੰਦੇ ਨੇ ਕਿ ਕਾਂਗਰਸ party ਨੂੰ ਆਪਣੇ ਸੰਗਠਨ ਦੇ ਵਿੱਚ ਜਲਦ ਫੇਰ ਬਦਲ ਕਰਨਾ ਪਏਗਾ ਔਰ ਜਲਦ ਵੱਡਾ ਫੇਰ ਬਦਲ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਣਾਂ ਦੇ ਇਸ ਤਰਕ ਤੋਂ ਬਾਅਦ ਔਰ ਕਾਂਗਰਸ ਦੇ ਲੀਡਰਸ਼ਿਪ ਦੀ ਬਿਆਨਬਾਜ਼ੀ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਗੱਲ ਚਲੀ ਗਈ ਹੈ ਕਿ ਕਾਂਗਰਸ party ਨੇ ਐਸਸੀ ਭਾਈਚਾਰੇ ਨੂੰ ਕੋਈ ਵੀ ਵੱਡਾ ਅਹੁਦਾ ਇਸ ਵਕਤ ਪੰਜਾਬ ਦੇ ਵਿੱਚ ਨਹੀਂ ਦਿੱਤਾ। ਦੂਸਰਾ, ਚਰਨਜੀਤ ਸਿੰਘ ਚੰਨੀ ਇਸ ਵਕਤ ਪੰਜਾਬ 'ਚ ਓਨੇ ਹੀ ਹਰਮਨ ਪਿਆਰੇ ਨੇ ਜਿੰਨੇ ਹਰਮਨ ਪਿਆਰੇ ਉਹ ਮੁੱਖ ਮੰਤਰੀ ਬਣਨ ਤੋਂ ਬਾਅਦ ਹੋਏ ਸੀ। ਭਾਵ ਕਿ ਪੰਜਾਬ 'ਚ ਕਾਂਗਰਸ 'ਚ ਚਰਨਜੀਤ ਸਿੰਘ ਚੰਨੀ ਦੀ ਪ੍ਰਸਿੱਧੀ ਨੂੰ ਅਸੀਂ ਨਕਾਰ ਨਹੀਂ ਸਕਦੇ। ਕਾਂਗਰਸ ਦੇ ਵਿੱਚ ਬਹੁਤ ਸਾਰੇ ਲੀਡਰ ਚਰਨਜੀਤ ਸਿੰਘ ਚੰਨੀ ਦੇ ਨਾਲ ਖੜੇ ਨੇ। ਸ਼ਾਇਦ ਚਰਨਜੀਤ ਸਿੰਘ ਚੰਨੀ ਹੀ ਇੱਕ ਅਜਿਹੇ ਲੀਡਰ ਨੇ ਇਸ ਵਕਤ ਪੰਜਾਬ ਕਾਂਗਰਸ 'ਚ ਜਿਨ੍ਹਾਂ ਦੇ ਨਾਲ ਵੱਧ ਤੋਂ ਵੱਧ ਲੀਡਰ ਖੜੇ ਨੇ। ਸੋ ਅਗਰ 34-35 ਲੀਡਰਾਂ ਦੇ ਚਿੱਠੀ ਲਿਖਣ ਦੀ ਹਾਈ ਕਮਾਂਡ ਨੂੰ ਜਾਂ ਦਸਤਖਤ ਮੁਹਿੰਮ ਸ਼ੁਰੂ ਕਰਨ ਦੀ ਗੱਲ ਆਉਂਦੀ ਹੈ, ਇਹਦਾ ਮਤਲਬ ਹੈ ਚਰਨਜੀਤ ਸਿੰਘ ਚੰਨੀ ਦੇ ਨਾਲ 34-35 ਵੱਡੇ ਲੋਕ ਖੜੇ ਨੇ, ਲੀਡਰ ਖੜੇ ਨੇ। ਇਹ ਆਪਣੇ ਆਪ ਦੇ ਵਿੱਚ ਕਾਂਗਰਸ ਦੀ ਜਿਹੜੀ ਪੋਲਿਟਿਕਸ ਹੈ ਉਹਦਾ ਇੱਕ ਵੱਖਰਾ ਦ੍ਰਿਸ਼ ਹੈ।
ਕਿਉਂਕਿ ਚਰਨਜੀਤ ਸਿੰਘ ਚੰਨੀ ਇਸ ਵਕਤ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਦੇ ਉੱਤੇ ਆਮ ਲੋਕਾਂ ਦੇ ਵਿੱਚ ਵੀ ਕਾਂਗਰਸ ਵੱਲੋਂ ਨੰਬਰ 1 ਤੇ ਨੇ। ਹਾਲਾਂਕਿ 2022 ਦੇ ਵਿੱਚ ਨਵਜੋਤ ਸਿੰਘ ਸਿੱਧੂ ਨੰਬਰ 1 ਤੇ ਚੱਲ ਰਹੇ ਸੀ ਬਤੌਰ ਮੁੱਖ ਮੰਤਰੀ ਦਾ ਚਿਹਰਾ। ਉਸ ਵੇਲੇ ਕਾਂਗਰਸ party ਨੇ ਚਰਨਜੀਤ ਸਿੰਘ ਚੰਨੀ ਨੂੰ ਚੁਣਿਆ। ਅੱਜ ਚਰਨਜੀਤ ਸਿੰਘ ਚੰਨੀ ਮੌਜੂਦਾ ਲੀਡਰਸ਼ਿਪ ਦੇ ਵਿੱਚੋਂ ਨਵਜੋਤ ਸਿੱਧੂ ਦੀ ਗੈਰ ਹਾਜ਼ਰੀ ਕਰਕੇ ਨੰਬਰ 1 ਤੇ ਚੱਲ ਰਹੇ ਨੇ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਦੇ ਪੱਖੋਂ। ਔਰ ਅੱਜ ਕਾਂਗਰਸ ਦੀ ਹਾਈ ਕਮਾਂਡ ਜਾਂ ਪੰਜਾਬ ਦੀ ਲੀਡਰਸ਼ਿਪ ਹੈ, ਉਹ ਚਰਨਜੀਤ ਸਿੰਘ ਚੰਨੀ ਨੂੰ ਚਿਹਰੇ ਦੇ ਤੌਰ ਤੇ ਅੱਗੇ ਨਹੀਂ ਵਧਾ ਰਹੀ। ਔਰ ਵੱਖ-ਵੱਖ ਪੱਖਾਂ ਤੋਂ ਜਦੋਂ ਲੋਕਾਂ ਨਾਲ ਵੀ ਗੱਲ ਕੀਤੀ ਗਈ, ਕਈ ਐਕਸਪਰਟਸ ਨਾਲ ਗੱਲਬਾਤ ਕੀਤੀ ਗਈ, ਤੇ ਇਹ ਗੱਲ ਸਾਹਮਣੇ ਆਈ ਹੈ ਕਿ ਅੱਜ ਅਗਰ aam aadmi party ਦਾ ਪੰਜਾਬ 'ਚ ਕਾਂਗਰਸ ਨੇ ਮੁਕਾਬਲਾ ਕਰਨਾ ਹੈ, Bhagwant mann ਦੇ ਸਾਹਮਣੇ ਅਗਰ ਕਾਂਗਰਸ ਦਾ ਕੋਈ ਲੀਡਰ ਵੋਟ ਹਾਸਲ ਕਰਨ ਦੀ ਸਥਿਤੀ ਦੇ ਵਿੱਚ ਹੈ, ਉਹ ਸਿਰਫ ਚਰਨਜੀਤ ਸਿੰਘ ਚੰਨੀ ਹੈ। ਕਿੰਨੀਆਂ ਕੁ ਵੋਟਾਂ ਚਰਨਜੀਤ ਸਿੰਘ ਚੰਨੀ ਦੀ ਅਗਵਾਈ 'ਚ ਹਾਸਲ ਹੁੰਦੀਆਂ ਨੇ, ਇਹ ਬਾਅਦ ਦਾ ਵਿਸ਼ਾ ਹੈ। ਲੇਕਿਨ ਅੱਜ Bhagwant mann ਦੇ ਕੱਦ ਦਾ ਪੰਜਾਬ ਦੇ ਵਿੱਚ ਹੋਰ ਕੋਈ ਵੀ ਵੱਡਾ ਲੀਡਰ ਨਹੀਂ ਹੈ। ਨਵਜੋਤ ਸਿੰਘ ਸਿੱਧੂ ਪੋਲਿਟਿਕਸ ਤੋਂ ਦੂਰ ਹੈ। ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ party ਦੇ ਵਿੱਚ ਇਸ ਵਕਤ ਅੱਗੇ ਨਹੀਂ ਵਧਾਇਆ ਜਾ ਰਿਹਾ। ਹੋਰ ਕਿਸੇ ਵੀ party 'ਚ ਕੋਈ ਅਜਿਹਾ ਲੀਡਰ ਨਹੀਂ ਹੈ ਜਿਹੜਾ ਅੱਜ Bhagwant mann ਦੀ ਬਰਾਬਰੀ ਕਰ ਸਕੇ, ਪ੍ਰਸਿੱਧੀ ਪੱਖੋਂ, ਭਾਸ਼ਣ ਦੀ ਕਲਾ ਪੱਖੋਂ ਔਰ ਬਤੌਰ ਮੁੱਖ ਮੰਤਰੀ ਚਿਹਰੇ ਪੱਖੋਂ। ਹੁਣ Bhagwant mann ਨੇ, ਹਾਲਾਂਕਿ ਕੱਲ ਮੀਟਿੰਗ ਦੇ ਵਿੱਚ aam aadmi party ਤੇ ਵੀ ਚਰਚਾ ਹੋਈ, ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਨੇ ਇਹ ਪੁੱਛਿਆ ਕਿ ਸਾਡੇ ਲਈ ਸਭ ਤੋਂ ਵੱਡਾ ਚੈਲੰਜ ਬੀਜੇਪੀ ਹੈ ਜਾਂ aam aadmi party. ਸੋ ਕਾਂਗਰਸ ਦੇ ਲੀਡਰਾਂ ਨੇ ਬੀਜੇਪੀ ਨੂੰ ਔਰ aam aadmi party ਨੂੰ ਵੀ ਚੈਲੰਜ ਦੱਸਿਆ। ਹਾਲਾਂਕਿ ਅਕਾਲੀ ਦਲ ਬਾਰੇ ਇਹ ਕਿਹਾ ਗਿਆ ਕਿ ਅਕਾਲੀ ਦਲ ਦੌੜ ਤੋਂ ਬਾਹਰ ਹੈ, ਲੇਕਿਨ aam aadmi party ਔਰ ਬੀਜੇਪੀ ਦੇ ਨਾਲ ਮੁਕਾਬਲੇ ਦੀ ਗੱਲ ਸਵੀਕਾਰ ਕੀਤੀ ਗਈ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਦੀ ਮੀਟਿੰਗ ਦੇ ਵਿੱਚ। ਇਹਦਾ ਮਤਲਬ ਹੈ ਕਿ ਰਾਹੁਲ ਗਾਂਧੀ ਔਰ ਹਾਈ ਕਮਾਂਡ ਇਹ ਗੱਲ ਸਮਝਦੇ ਨੇ ਕਿ aam aadmi party ਨੇ ਦਿੱਲੀ ਦੇ ਵਿੱਚ ਕਾਂਗਰਸ ਨੂੰ ਲਗਾਤਾਰ 3-4 ਵਾਰ ਹਰਾਇਆ ਹੈ, ਬਲਕਿ ਜ਼ੀਰੋ ਕੀਤਾ ਹੈ, ਔਰ ਪੰਜਾਬ 'ਚ ਹਾਈ ਕਮਾਂਡ ਕਾਂਗਰਸ party ਦੀ ਉਹ aam aadmi party ਨੂੰ ਹਲਕੇ 'ਚ ਨਹੀਂ ਲੈ ਰਹੀ। ਇਸ ਕਰਕੇ Bhagwant mann ਦੀ ਸਰਕਾਰ ਦੇ ਖਿਲਾਫ ਕਿਵੇਂ 27 ਤੱਕ ਕਾਂਗਰਸ party ਨੇ ਰਣਨੀਤੀ ਬਣਾਉਣੀ ਹੈ, ਲੋਕਾਂ 'ਚ ਜਾ ਕੇ ਆਪਣੀਆਂ ਨੀਤੀਆਂ ਦਾ ਪ੍ਰਚਾਰ ਕਰਨਾ ਹੈ, ਇਹਦੇ ਬਾਰੇ ਉਹ ਰਣਨੀਤੀ ਵੀ ਬਣਾ ਰਹੇ ਨੇ ਔਰ ਚਿੰਤਿਤ ਵੀ ਨੇ। ਔਰ ਕਿਸੇ ਤਰ੍ਹਾਂ ਦਾ ਠੋਸ ਪ੍ਰੋਗਰਾਮ ਕਾਂਗਰਸ ਕੋਲੇ ਹੋਵੇ, ਹਜੇ ਤੱਕ ਇਹਦਾ ਪ੍ਰਗਟਾਵਾ ਨਹੀਂ ਹੈ। ਔਰ ਕੱਲ ਜਦੋਂ ਕਾਂਗਰਸੀ ਮੀਟਿੰਗ ਕਰ ਰਹੇ ਸੀ, ਦਿਨੇ ਉੱਥੇ ਪਹੁੰਚੇ ਸੀ, Bhagwant mann ਨੇ ਹਰ punjabi ਦੇ ਲਈ 10 ਲੱਖ ਰੁਪਏ ਦਾ ਸਿਹਤ ਬੀਮੇ ਦਾ ਇੱਕ ਕਾਰਡ ਜਾਰੀ ਕੀਤਾ ਹੈ। ਇਹ ਕਾਰਡ ਕੋਈ ਵੀ ਵੋਟਰ ਕਾਰਡ ਔਰ ਆਧਾਰ ਕਾਰਡ ਦੇ ਜ਼ਰੀਏ ਇਹ ਹਾਸਲ ਹੋਏਗਾ ਫਾਰਮ ਭਰ ਕੇ। ਜ਼ਿਲ੍ਹਾ ਪੱਧਰ ਤੇ ਇਹਦੇ ਤੇ ਇਹਦਾ ਪ੍ਰੋਸੈਸ ਅੱਗੇ ਸ਼ੁਰੂ ਹੋ ਜਾਣਾ, ਇੱਕ ਅੱਧੇ ਦਿਨ ਤੱਕ ਕਲੈਰਿਟੀ ਹੋ ਜਾਣੀ ਹੈ। ਮੈਨੂੰ ਲੱਗਦਾ ਹੈ ਹਰ ਕਿਸੇ ਨੂੰ ਇਹ ਕਾਰਡ ਮਿਲੇਗਾ ਜਿਹੜਾ ਪੰਜਾਬ ਦਾ ਵਸਨੀਕ ਹੈ, ਜਿਹੜਾ ਚਾਹੁੰਦਾ ਹੈ ਕਿ ਉਹਨੂੰ ਸਰਕਾਰ ਦਾ ਸਿਹਤ ਬੀਮਾ ਮਿਲੇ। 10 ਲੱਖ ਤੱਕ ਦਾ ਬੀਮਾ ਹਰ ਪੰਜਾਬ ਦਾ ਜਿਹੜਾ ਵਿਅਕਤੀ ਹੈ ਉਹਦੇ ਲਈ ਉਪਲਬਧ ਹੋਏਗਾ, ਭਾਵੇਂ ਦਿਲ, ਕਿਡਨੀ, ਲੀਵਰ ਕੋਈ ਵੀ ਸਮੱਸਿਆ ਹੈ, ਭਾਵੇਂ ਡੇਂਗੂ ਬੁਖਾਰ ਹੈ ਜਾਂ ਕਿਸੇ ਦੇ ਸੈੱਲ ਘਟ ਗਏ, ਉਹ ਪ੍ਰਾਈਵੇਟ ਹਸਪਤਾਲ ਜਾਂ ਸਰਕਾਰੀ ਹਸਪਤਾਲਾਂ 'ਚ ਦਾਖਲ ਹੋਏਗਾ, ਕਾਰਡ ਆਪਣਾ ਦਿਖਾਏਗਾ, ਕੋਈ ਪੈਸਾ ਨਹੀਂ ਦੇਣਾ। ਪ੍ਰਾਈਵੇਟ ਹਸਪਤਾਲਾਂ ਦੀ ਸੂਚੀ ਹਾਲੇ ਜਾਰੀ ਹੋਣੀ ਹੈ। ਅਗਰ ਸਰਕਾਰ ਨੇ ਚੰਗੇ ਚੰਗੇ ਪ੍ਰਾਈਵੇਟ ਹਸਪਤਾਲ ਸ਼ਾਮਲ ਕਰ ਲਏ, ਫਿਰ Bhagwant mann ਦੀ ਇਹ ਯੋਜਨਾ ਬਹੁਤ ਵੱਡੇ ਪੱਧਰ ਤੇ ਕਾਮਯਾਬ ਹੋਏਗੀ। ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਆਯੁਸ਼ਮਾਨ ਭਾਰਤ ਦਾ 5 ਲੱਖ ਦਾ ਹੈਲਥ ਬੀਮਾ ਹੈ, ਇਸੇ ਤਰ੍ਹਾਂ ਪੰਜਾਬ ਸਰਕਾਰ ਨੇ 10 ਲੱਖ ਦਾ ਹੈਲਥ ਬੀਮਾ ਦਿੱਤਾ ਹੈ। ਜਿਹੜੀ ਸਰਕਾਰੀ ਸਾਡੀ ਦੇਸ਼ ਦੀ ਕੰਪਨੀ ਹੈ, ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਹੈ, ਉਹਨੇ ਹਸਪਤਾਲਾਂ ਨੂੰ ਮੁਆਵਜ਼ਾ ਦੇਣਾ ਹੈ। ਆਮ ਵਿਅਕਤੀ ਨੇ ਸਿਰਫ ਆਪਣਾ ਕਾਰਡ ਲੈ ਕੇ ਹਸਪਤਾਲ 'ਚ ਦਾਖਲ ਹੋਣਾ ਹੈ, ਕੋਈ ਪੈਸਾ ਨਾ ਫਾਈਲ ਬਣਾਉਣ ਦਾ ਦੇਣਾ ਹੈ, ਨਾ ਛੁੱਟੀ ਵੇਲੇ ਦੇਣਾ ਹੈ। ਆਪਣਾ ਇਲਾਜ ਕਰਾ ਕੇ ਆ ਜਾਣਾ, ਪੈਸੇ ਪੰਜਾਬ ਸਰਕਾਰ ਭਰੇਗੀ। ਹੁਣ ਇਹ 10 ਲੱਖ ਤੱਕ ਦਾ ਹਰੇਕ ਨੂੰ ਸਿਹਤ ਬੀਮਾ, ਇਹਦੀ ਵੀ ਗੱਲ ਕੱਲ੍ਹ ਦੀ ਮੀਟਿੰਗ ਦੇ ਵਿੱਚ ਹੋਈ ਹੈ ਕਿ ਪੰਜਾਬ ਸਰਕਾਰ ਨੇ 10 ਲੱਖ ਦੇ ਸਿਹਤ ਬੀਮੇ ਦੀ ਜਿਹੜੀ ਯੋਜਨਾ ਹੈ ਉਹ ਵੀ ਬਣਾ ਦਿੱਤੀ ਹੈ। ਸੋ ਆਉਂਦੇ ਦਿਨਾਂ 'ਚ ਅਗਰ 1000 1100 ਰੁਪਇਆ ਵੀ Bhagwant mann ਨੇ ਸ਼ੁਰੂ ਕਰਤਾ ਪੰਜਾਬ ਦੀਆਂ ਮਹਿਲਾਵਾਂ ਨੂੰ, ਤਾਂ 27 ਤੋਂ ਪਹਿਲਾਂ Bhagwant mann ਸਭ ਤੋਂ ਵੱਡਾ ਦਾਅਵੇਦਾਰ ਬਣੇਗਾ ਨਵੀਂ ਸਰਕਾਰ ਬਣਾਉਣ ਦੇ ਰਾਹ ਦੇ ਵਿੱਚ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ 'ਚ ਅਗਰ ਕਿਸੇ ਵੀ party ਕੋਲੇ ਕੋਈ ਚਿਹਰਾ ਹੈ ਅੱਜ ਦੇ ਸਮੇਂ, ਜਾਂ ਤਾਂ ਉਹ ਨਵਜੋਤ ਸਿੰਘ ਸਿੱਧੂ ਹੈ ਜਾਂ ਚਰਨਜੀਤ ਸਿੰਘ ਚੰਨੀ ਹੈ, ਕੋਈ ਵੀ ਹੋਰ ਤੀਸਰਾ ਚਿਹਰਾ ਪੰਜਾਬ ਦੀ ਪੋਲਿਟਿਕਸ 'ਚ ਆਪਣੇ ਦਮ ਤੇ Bhagwant mann ਦਾ ਮੁਕਾਬਲਾ ਕਰਦਾ ਨਜ਼ਰ ਨਹੀਂ ਆਉਂਦਾ। ਇਸ ਕਰਕੇ ਹੁਣ ਜਿੱਥੋਂ ਤੱਕ ਗੱਲ ਰਹਿ ਗਈ ਕਾਂਗਰਸ party ਦੀ, ਅਗਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਕਾਂਗਰਸ ਨਹੀਂ ਬਣਾਉਂਦੀ ਤਾਂ 2027 ਦੇ ਵਿੱਚ ਕਾਂਗਰਸ party ਦੀ ਜਿੱਤ ਦੇ ਮੌਕੇ ਮੱਧਮ ਹੋ ਜਾਣਗੇ। ਔਰ ਅਗਰ ਕਾਂਗਰਸ ਬਿਨਾਂ ਕਿਸੇ ਚਿਹਰੇ ਤੋਂ ਚੋਣਾਂ ਦੇ ਵਿੱਚ ਜਾਂਦੀ ਹੈ ਤਾਂ ਵੀ ਕਾਂਗਰਸ party ਦੀ ਜਿੱਤ ਦੇ ਮੌਕੇ ਮੱਧਮ ਹੋ ਜਾਣਗੇ। ਉਹਦੇ ਪਿੱਛੇ ਦੋ ਕਾਰਨ ਨੇ। ਅਗਰ ਕਾਂਗਰਸ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਉਂਦੀ ਕਿਸੇ ਨੂੰ, ਪੰਜਾਬ ਦੇ ਲੋਕਾਂ ਨੂੰ ਬਿਲਕੁਲ ਸਪਸ਼ਟਤਾ ਨਹੀਂ ਆਉਣੀ ਔਰ ਕਾਂਗਰਸ 'ਚ ਜਿਹੜੀ ਇਹ ਨਵੀਂ ਇੱਕ ਲੜਾਈ ਸਿਆਸੀ ਤੌਰ ਤੇ ਸ਼ੁਰੂ ਹੋ ਗਈ ਹੈ, ਚਰਨਜੀਤ ਸਿੰਘ ਚੰਨੀ ਇੱਕ ਪਾਸੇ, 30-35 ਐਮਐਲਏ ਜਿਹੜੇ ਚਰਨਜੀਤ ਸਿੰਘ ਚੰਨੀ ਦੇ ਨਾਲ ਨੇ, ਐਮਐਲਏ ਔਰ ਸਾਬਕਾ ਐਮਐਲਏ ਜਾਂ ਹਲਕਾ ਇੰਚਾਰਜ ਵੀ ਨੇ ਵਿੱਚ, ਔਰ ਬਾਕੀ ਦੂਜੇ ਪਾਸੇ। ਇਹ ਜਿਹੜੀ ਧੜੇਬਾਜ਼ੀ ਹੈ ਇਹ ਭਾਰਤ ਭੂਸ਼ਣ ਆਸ਼ੂ ਦੀ ਚੋਣ ਵੇਲੇ ਨਜ਼ਰ ਆਈ ਸੀ, ਜਿਹਨੇ ਭਾਰਤ ਭੂਸ਼ਣ ਆਸ਼ੂ ਨੂੰ ਵੀ ਹਰਵਾਇਆ, ਔਰ ਇਹ ਧੜੇਬਾਜ਼ੀ ਅੱਜ ਤੱਕ ਖਤਮ ਨਹੀਂ ਹੋਈ। ਇਹ ਧੜੇਬਾਜ਼ੀ 2027 ਦੇ ਲਈ ਵੀ ਕਾਂਗਰਸ ਲਈ ਘਾਤਕ ਹੈ। ਹੁਣ ਇਹਨੂੰ ਕਾਂਗਰਸ party ਕਿਵੇਂ ਦੂਰ ਕਰਦੀ ਹੈ? ਅਗਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਜਾਂਦਾ ਤਾਂ ਕਾਂਗਰਸ ਲਈ ਔਖਾ, ਅਗਰ ਗੁੱਟਬਾਜ਼ੀ ਦੂਰ ਨਹੀਂ ਹੁੰਦੀ ਤਾਂ ਕਾਂਗਰਸ ਲਈ ਔਖਾ। ਔਰ ਇਹਦੇ ਨਾਲ ਹੀ ਇੱਕ ਹੋਰ ਮਹੱਤਵਪੂਰਨ ਖਬਰ ਹੈ।
ਵੱਡਾ ਫੇਰ ਬਦਲ ਹੈ ਜਿਹੜਾ ਉਹ ਸੂਤਰ ਦੱਸਦੇ ਨੇ ਕਿ ਉਹ ਸੰਭਾਵਿਤ ਹੈ ਆਉਂਦੇ ਕੁਝ ਦਿਨਾਂ 'ਚ। ਕਾਂਗਰਸ party ਕਿਸੇ ਹਿੰਦੂ ਚਿਹਰੇ ਨੂੰ ਪੰਜਾਬ 'ਚ ਕਿਸੇ ਵੱਡੇ ਅਹੁਦੇ ਤੇ ਦੇ ਸਕਦੀ ਹੈ। ਕੀ ਕਿਸੇ ਹਿੰਦੂ ਚਿਹਰੇ ਨੂੰ ਐਲਓਪੀ ਦੇ ਤੌਰ ਤੇ ਲਿਆਇਆ ਜਾਂਦਾ ਹੈ ਜਾਂ ਕਾਂਗਰਸ party ਦੇ ਪ੍ਰਧਾਨ ਦੇ ਤੌਰ ਤੇ ਲਿਆਇਆ ਜਾਂਦਾ ਹੈ? ਅਗਰ ਰਾਜਾ ਵੜਿੰਗ, ਜਿਹੜਾ ਕਿ ਰਾਹੁਲ ਗਾਂਧੀ ਦੇ ਬਹੁਤ ਨੇੜੇ ਮੰਨਿਆ ਜਾ ਰਿਹਾ ਹੈ, ਅਗਰ ਰਾਜਾ ਵੜਿੰਗ ਨੂੰ ਨਾ ਬਦਲਿਆ ਰਾਹੁਲ ਗਾਂਧੀ ਨੇ ਬਤੌਰ ਪ੍ਰਧਾਨ, ਤੇ ਫਿਰ ਐਲਓਪੀ ਕਿਸੇ ਹਿੰਦੂ ਚਿਹਰੇ ਨੂੰ ਲਿਆਇਆ ਜਾ ਸਕਦਾ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਆਉਂਦੇ ਦਿਨਾਂ 'ਚ ਪੰਜਾਬ ਦੀ ਕਾਂਗਰਸ 'ਚ ਚਰਨਜੀਤ ਸਿੰਘ ਚੰਨੀ ਨੂੰ ਕੋਈ ਸਿੱਧੇ ਅਸਿੱਧੇ ਰੂਪ 'ਚ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਇਹ ਬਹੁਤ ਮਹੱਤਵਪੂਰਨ ਹੈ। ਅਗਰ ਚਰਨਜੀਤ ਸਿੰਘ ਚੰਨੀ ਨੂੰ ਕੋਈ ਜ਼ਿੰਮੇਵਾਰੀ ਨਾ ਦਿੱਤੀ, ਉਹਦੇ ਨਾਲ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਜਿਹੜਾ ਆਮ ਕਾਂਗਰਸ ਦਾ ਵਲੰਟੀਅਰ ਵਰਕਰ ਹੈ, ਉਹਦਾ ਵੀ ਮਨੋਬਲ ਕਮਜ਼ੋਰ ਹੋਏਗਾ। ਔਰ ਬਿਨਾਂ ਚਿਹਰੇ ਤੋਂ ਅਗਰ ਕਾਂਗਰਸ ਲੜਨ ਜਾਏਗੀ ਤੇ ਟਿਕਟਾਂ ਦੀ ਵੰਡ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਭਰਮ ਭੁਲੇਖੇ ਹੁਣੇ ਤੋਂ ਹੀ ਪੈਦਾ ਹੋ ਗਏ ਹੈ। ਰਾਜਾ ਵੜਿੰਗ 70-80 ਨਵੇਂ ਚਿਹਰਿਆਂ ਦੀ ਗੱਲ ਕਰਦੇ ਨੇ, ਉਹਨੂੰ ਲੈ ਕੇ ਵੀ ਬਹੁਤ ਸਾਰੇ ਲੀਡਰਾਂ ਦੇ ਵਿੱਚ ਅਸੁਰੱਖਿਅਤਾ ਦੀ ਭਾਵਨਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਗੁੱਟਬਾਜ਼ੀ ਕਰਕੇ ਸਾਡੀ ਜਿਹੜੀ ਸੀਟ ਹੈ ਉਹ ਨਾ ਕੱਟੀ ਜਾਵੇ। ਹੁਣ ਜਿੱਥੋਂ ਤੱਕ ਗੱਲ ਰਹੀ ਨਵੇਂ ਚਿਹਰਿਆਂ ਦੀ, ਕਾਂਗਰਸ party ਇਹ ਅਗਰ ਪ੍ਰਧਾਨ ਬਦਲਦੀ ਹੈ ਜਾਂ ਐਲਓਪੀ ਬਦਲਦੀ ਹੈ ਜਾਂ ਦੋਵੇਂ ਚਿਹਰੇ ਬਦਲਦੀ ਹੈ, ਇਹਦੇ ਨਾਲ 2027 ਤੱਕ ਬਹੁਤ ਵੱਡਾ ਪ੍ਰਭਾਵ ਪਏਗਾ। ਪ੍ਰਤਾਪ ਸਿੰਘ ਬਾਜਵਾ ਲਗਭਗ ਸਭ ਤੋਂ ਸੀਨੀਅਰ ਲੀਡਰ ਨੇ, ਐਲਓਪੀ ਨੇ। ਅਗਰ ਪ੍ਰਤਾਪ ਸਿੰਘ ਬਾਜਵਾ ਦਾ ਐਲਓਪੀ ਦਾ ਚਿਹਰਾ ਬਦਲਿਆ ਜਾਂਦਾ ਹੈ ਤੇ ਫਿਰ ਲੀਡਰ ਆਫ ਆਪੋਜੀਸ਼ਨ ਕੌਣ ਹੋਏਗਾ? ਪ੍ਰਤਾਪ ਸਿੰਘ ਬਾਜਵਾ ਨੂੰ ਕਿੱਥੇ ਸੈੱਟ ਕੀਤਾ ਜਾਏਗਾ? ਕੀ ਅਗਰ ਐਲਓਪੀ ਬਦਲਿਆ ਜਾਂਦਾ ਹੈ ਪ੍ਰਤਾਪ ਸਿੰਘ ਬਾਜਵਾ ਨੂੰ, ਤੇ ਕੀ ਪ੍ਰਤਾਪ ਸਿੰਘ ਬਾਜਵਾ ਨੂੰ ਹੁਣੇ ਤੋਂ ਕੋਈ ਕੰਪੇਨ ਕਮੇਟੀ ਕਾਂਗਰਸ ਐਲਾਨੇਗੀ? ਕੀ ਪ੍ਰਤਾਪ ਸਿੰਘ ਬਾਜਵਾ ਨੂੰ ਕੰਪੇਨ ਕਮੇਟੀ ਦੇ ਵਿੱਚ ਤਬਦੀਲ ਕੀਤਾ ਜਾਏਗਾ? ਕੀ ਚਰਨਜੀਤ ਸਿੰਘ ਚੰਨੀ ਨੂੰ ਵੀ ਕੰਪੇਨ ਕਮੇਟੀ 'ਚ ਬਣਾਇਆ ਜਾਏਗਾ? ਕਾਂਗਰਸ ਫਾਰਮੂਲਾ ਕੀ ਕੱਢੇਗੀ? ਜਾਂ ਪ੍ਰਧਾਨ ਬਦਲ ਕੇ ਕੋਈ ਹਿੰਦੂ ਚਿਹਰਾ ਪ੍ਰਧਾਨ ਲਿਆਇਆ ਜਾਏਗਾ ਤੇ ਐਲਓਪੀ ਕਿਸੇ ਰਾਖਵੇਂਕਰਨ ਵਾਲੇ ਕੋਟੇ 'ਚੋਂ ਲਾਇਆ ਜਾਏਗਾ? ਮਤਲਬ ਕਾਂਗਰਸ ਇਸ ਫਾਰਮੂਲੇ ਤੇ ਵੀ ਆ ਸਕਦੀ ਹੈ ਕਿ ਐਲਓਪੀ ਕਿਸੇ ਦਲਿਤ ਚਿਹਰੇ ਨੂੰ ਬਣਾ ਦਿੱਤਾ ਜਾਵੇ ਔਰ ਪ੍ਰਧਾਨ ਕਿਸੇ ਹਿੰਦੂ ਚਿਹਰੇ ਨੂੰ, ਜਾਂ ਐਲਓਪੀ ਕਿਸੇ ਹਿੰਦੂ ਭਾਈਚਾਰੇ ਚੋਂ ਕਿਸੇ ਚਿਹਰੇ ਨੂੰ ਔਰ ਪ੍ਰਧਾਨ ਦਲਿਤ ਭਾਈਚਾਰੇ ਚੋਂ। ਹੁਣ ਅਗਰ ਦਲਿਤ ਭਾਈਚਾਰੇ ਚੋਂ ਪ੍ਰਧਾਨ ਬਣਾਉਣ ਦੀ ਗੱਲ ਆਉਂਦੀ ਹੈ ਤੇ ਮੁੱਖ ਰੂਪ ਦੇ ਵਿੱਚ ਤਿੰਨ ਚਾਰ ਨਾਂ ਨੇ। ਚਰਨਜੀਤ ਸਿੰਘ ਚੰਨੀ ਨੰਬਰ 1 ਤੇ ਹੈ। ਇਸ ਤੋਂ ਇਲਾਵਾ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਜਿਹੜੇ ਐਕਟਿੰਗ ਪ੍ਰਧਾਨ ਰਹੇ ਨੇ ਪਹਿਲਾਂ, ਉਹਨਾਂ ਦਾ ਨਾਮ ਵੀ ਵੱਡਾ ਹੈ ਔਰ ਸਰਦਾਰ ਅਮਰ ਸਿੰਘ ਐਮਪੀ ਨੇ ਤੀਜੀ ਵਾਰ ਦੇ, ਉਹਨਾਂ ਦਾ ਕੱਦ ਵੀ ਵੱਡਾ ਹੈ। ਇਹਦੇ ਨਾਲ ਨਾਲ ਡਾਕਟਰ ਰਾਜਕੁਮਾਰ ਵੇਰਕਾ ਦਾ ਨਾਮ ਵੀ ਹੈ, ਜਿਹੜੇ ਕਾਂਗਰਸ party 'ਚ ਬਹੁਤ ਪੁਰਾਣੇ ਨੇ, ਪਰ ਪਿੱਛੇ ਜਿਹੇ ਉਹ ਬੀਜੇਪੀ 'ਚ ਚਲੇ ਗਏ, ਜਿਹਦੇ ਕਰਕੇ ਉਹ ਕਾਂਗਰਸ 'ਚ ਥੋੜਾ ਜਿਹਾ ਪਿੱਛੇ ਪਏ ਨੇ। ਨਹੀਂ ਤਾਂ ਅੱਜ ਡਾਕਟਰ ਰਾਜਕੁਮਾਰ ਵੇਰਕਾ ਵੀ ਇੱਕ ਵੱਡੇ ਅਹੁਦੇ ਦੀ ਦੌੜ ਦੇ ਵਿੱਚ ਸਾਨੂੰ ਮੂਹਰੇ ਦਿਖਦੇ। ਪਰ ਕਾਂਗਰਸ party ਫਿਰ ਇੱਕ ਵਾਰੀ ਉਸ ਤਰੀਕੇ ਦਾ ਫਾਰਮੂਲਾ ਵੀ ਲਿਆ ਸਕਦੀ ਹੈ ਕਿ ਪ੍ਰਧਾਨ ਦੇ ਨਾਲ ਅਗਰ 3 ਜਾਂ 4 ਐਕਟਿੰਗ ਪ੍ਰਧਾਨ ਲਾਏ ਜਾਣ, ਉਹਦੇ ਵਿੱਚ ਰਾਜਾ ਵੜਿੰਗ ਨੂੰ ਅਗਰ ਪ੍ਰਧਾਨ ਰੱਖਣਾ ਵੀ ਹੈ ਤੇ ਚਰਨਜੀਤ ਸਿੰਘ ਚੰਨੀ ਨੂੰ ਕਾਰਜਕਾਰੀ ਪ੍ਰਧਾਨ ਲਾਇਆ ਜਾ ਸਕਦਾ ਹੈ, ਇੱਕ ਕਾਰਜਕਾਰੀ ਪ੍ਰਧਾਨ ਹਿੰਦੂ ਚਿਹਰਾ ਲਾਇਆ ਜਾ ਸਕਦਾ ਹੈ ਔਰ ਇੱਕ ਕਾਰਜਕਾਰੀ ਪ੍ਰਧਾਨ ਮਹਿਲਾ ਨੂੰ ਲਗਾਇਆ ਜਾ ਸਕਦਾ ਹੈ। ਇਸ ਤਰੀਕੇ ਦਾ ਫਾਰਮੂਲਾ ਵੀ ਕਾਂਗਰਸ party ਅਪਣਾ ਸਕਦੀ ਹੈ। ਅਸਲ 'ਚ ਹੁਣ ਕਾਂਗਰਸ party ਅੱਗੇ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਸਾਰੇ ਭਾਈਚਾਰਿਆਂ, ਸਾਰੇ ਧਰਮਾਂ ਦੇ ਵਿੱਚੋਂ ਉਹਨਾਂ ਨੇ ਨੁਮਾਇੰਦਗੀ ਦੇਣੀ ਹੈ ਔਰ ਕਿਤੇ ਨਾ ਕਿਤੇ ਵੱਡੇ ਚਿਹਰਿਆਂ ਤੇ ਨੁਮਾਇੰਦਗੀ ਦੇਣੀ ਹੈ। ਅਗਰ ਹਿੰਦੂ ਭਾਈਚਾਰੇ ਚੋਂ, ਦਲਿਤ ਭਾਈਚਾਰੇ ਚੋਂ ਔਰ ਮਹਿਲਾ ਆਗੂ ਨੂੰ ਵਰਕਿੰਗ ਪ੍ਰਧਾਨ ਦੇ ਤੌਰ ਦੇ ਉੱਤੇ ਹੀ ਲਾਣਾ ਹੈ, ਫਿਰ ਪ੍ਰਤਾਪ ਸਿੰਘ ਬਾਜਵਾ ਬਤੌਰ ਲੀਡਰ ਆਫ ਓਪੋਜੀਸ਼ਨ ਬਰਕਰਾਰ ਰੱਖੇ ਜਾ ਸਕਦੇ ਨੇ। ਉਂਝ ਪ੍ਰਤਾਪ ਸਿੰਘ ਬਾਜਵਾ ਇਸ ਵਕਤ ਕਾਂਗਰਸ party ਦੇ ਵਿੱਚ ਸੀਨੀਅਰ ਮੋਸਟ ਮੰਨੇ ਜਾ ਰਹੇ ਨੇ ਔਰ ਪ੍ਰਤਾਪ ਸਿੰਘ ਬਾਜਵਾ ਕਾਂਗਰਸ party ਦੀ ਹਾਈ ਕਮਾਂਡ ਦੇ ਨੇੜੇ ਮੰਨੇ ਜਾਣ ਵਾਲੇ ਲੀਡਰ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਉੱਪਰ ਵਧਾਇਆ ਗਿਆ ਤੇ ਪ੍ਰਤਾਪ ਸਿੰਘ ਬਾਜਵਾ ਨੇ ਕੁਰਬਾਨੀ ਕੀਤੀ ਸੀ ਔਰ ਕਾਂਗਰਸ ਦੀ ਹਾਈ ਕਮਾਂਡ ਇਹ ਮੰਨਦੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਵੀ ਉਹ ਲੀਡਰ ਹੈ ਜਿਹੜਾ ਹਾਈ ਕਮਾਂਡ ਦੇ ਕਹਿਣੇ 'ਚ ਹੈ। ਭਾਵ ਪ੍ਰਤਾਪ ਸਿੰਘ ਬਾਜਵਾ ਵੀ ਰਾਹੁਲ ਗਾਂਧੀ, ਸੋਨਿਕਾ ਗਾਂਧੀ ਔਰ ਪ੍ਰਿਯੰਕਾ ਗਾਂਧੀ ਦੀ ਗੁੱਡ ਬੁੱਕਸ ਦੇ ਲੀਡਰ ਨੇ। ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ punjab ਦੀ ਮੌਜੂਦਾ ਲੀਡਰਸ਼ਿਪ ਦੀ ਸਥਿਤੀ 'ਚ ਪਿੱਛੇ ਕੀਤਾ ਜਾਵੇ, ਇਹ ਸੰਭਵ ਨਹੀਂ ਲੱਗਦਾ। ਇਸ ਕਰਕੇ ਹੋ ਸਕਦਾ ਹੈ ਐਲਓਪੀ ਪ੍ਰਤਾਪ ਸਿੰਘ ਬਾਜਵਾ ਰਹਿਣ ਔਰ ਰਾਜਾ ਵੜਿੰਗ ਦੇ ਨਾਲ ਐਕਟਿੰਗ ਪ੍ਰਧਾਨ ਹੋਰ ਲਗਾ ਦਿੱਤੇ ਜਾਣ, ਅਗਰ ਰਾਜਾ ਵੜਿੰਗ ਨੂੰ ਨਹੀਂ ਬਦਲਣਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਰਾਜਾ ਵੜਿੰਗ ਨੂੰ ਅਗਰ ਪ੍ਰਧਾਨਗੀ ਤੋਂ ਹਟਾਇਆ ਜਾਂਦਾ ਹੈ ਤੇ ਰਾਜਾ ਵੜਿੰਗ ਨੂੰ ਕਾਂਗਰਸ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ ਜਾ ਸਕਦਾ ਹੈ, ਤਾਂ ਕਿ ਅਗਰ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਂਦਾ ਹੈ, ਇਹ ਸੁਨੇਹਾ ਨਾ ਜਾਵੇ ਕਿ ਰਾਜਾ ਵੜਿੰਗ ਕਮਜ਼ੋਰ ਹੋਇਆ ਹੈ। ਰਾਹੁਲ ਗਾਂਧੀ ਰਾਜਾ ਵੜਿੰਗ ਨੂੰ ਹੋਰ ਤਕੜਾ ਦਿਖਾਉਣਾ ਚਾਹਣਗੇ। ਰਾਜਾ ਵੜਿੰਗ ਰਾਹੁਲ ਗਾਂਧੀ ਦਾ ਵਿਸ਼ਵਾਸ ਪਾਤਰ ਹੈ। ਸੋ ਰਾਹੁਲ ਗਾਂਧੀ ਰਾਜਾ ਵੜਿੰਗ ਦਾ ਕੱਦ ਵਧਾ ਕੇ ਉਹਨਾਂ ਨੂੰ ਪ੍ਰਧਾਨਗੀ ਤੋਂ ਫਾਰਗ ਕਰਨਗੇ, ਜਿਸ ਤਰ੍ਹਾਂ ਦੇ ਸੰਕੇਤ ਆ ਰਹੇ ਨੇ, ਅਗਰ ਪ੍ਰਧਾਨਗੀ ਤੋਂ ਹਟਾਉਂਦੇ ਨੇ। ਉਂਝ ਇਹਦੀ ਸੰਭਾਵਨਾ ਘੱਟ ਨਹੀਂ ਹੈ ਕਿ ਰਾਹੁਲ ਗਾਂਧੀ ਰਾਜਾ ਵੜਿੰਗ ਨੂੰ ਹਜੇ ਵੀ ਪ੍ਰਧਾਨ ਦੇ ਤੌਰ ਦੇ ਉੱਤੇ ਵਰਕਿੰਗ ਕਰਦੇ ਰਹਿਣ ਦੇਣ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਰਾਜਾ ਵੜਿੰਗ ਜੋ ਕੁਝ ਕਰ ਰਹੇ ਨੇ ਉਹ ਰਾਹੁਲ ਗਾਂਧੀ ਦੀਆਂ ਹਦਾਇਤਾਂ ਤੇ ਕਰ ਰਹੇ ਨੇ। ਸੋ ਅਗਰ ਜੋ ਕੁਝ 70-80 ਨਵੇਂ ਚਿਹਰਿਆਂ ਦੀ ਗੱਲ ਹੋ ਰਹੀ ਹੈ, ਅਗਰ ਰਾਹੁਲ ਗਾਂਧੀ ਦੇ ਹੁਕਮਾਂ ਤੇ ਰਾਜਾ ਵੜਿੰਗ ਇਹ ਸਾਰੀ ਗੱਲ ਨੂੰ ਅੱਗੇ ਵਧਾ ਰਹੇ ਨੇ, ਤੇ ਫਿਰ ਰਾਜਾ ਵੜਿੰਗ ਹਟਾਏ ਜਾਣ ਇਹਦੀ ਸੰਭਾਵਨਾ ਘਟ ਜਾਂਦੀ ਹੈ। ਫਿਰ ਸੰਭਾਵਨਾ ਇੱਕੋ ਹੀ ਬਚਦੀ ਹੈ ਕਿ ਰਾਜਾ ਵੜਿੰਗ ਦੇ ਨਾਲ ਵਰਕਿੰਗ ਪ੍ਰਧਾਨਾਂ ਦੀ, ਕਾਰਜਕਾਰੀ ਪ੍ਰਧਾਨਾਂ ਦੀ ਜਿਹੜੀ ਟੀਮ ਹੈ ਉਹ ਵਧਾਈ ਜਾਏਗੀ। ਇਸ ਤੋਂ ਇਲਾਵਾ ਕੋਈ ਫੇਰ ਬਦਲ, ਹੋਰ ਤਰ੍ਹਾਂ ਦਾ ਕੋਈ ਸੰਭਾਵੀ ਫੇਰ ਬਦਲ ਉਹ ਸਮਝ ਨਹੀਂ ਆ ਰਿਹਾ। ਸੋ ਬਾਕੀ ਦੇਖਦੇ ਹਾਂ ਕਿਸ ਤਰ੍ਹਾਂ ਦੇ ਫੈਸਲੇ ਕਾਂਗਰਸ ਦੀ ਹਾਈ ਕਮਾਂਡ ਜਾਂ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਆਉਂਦੇ ਦਿਨਾਂ 'ਚ ਕਰਦੀ ਹੈ ਔਰ ਕਿੰਨੇ ਦਿਨਾਂ 'ਚ ਕਰਦੀ ਹੈ, ਕਿਉਂਕਿ ਜਿੰਨਾ ਜ਼ਿਆਦਾ ਸਮਾਂ ਲੱਗੇਗਾ ਓਨਾ ਜ਼ਿਆਦਾ ਕਾਂਗਰਸ ਦੇ ਵਿੱਚ ਗੁੱਟਬਾਜ਼ੀ ਔਰ ਫੁੱਟ ਵਧੇਗੀ। ਭਾਵੇਂ ਟੈਂਪਰੇਰੀ ਤੌਰ ਤੇ ਹਾਈ ਕਮਾਂਡ ਨੇ ਸਾਰਿਆਂ ਨੂੰ ਕਹਿ ਦਿੱਤਾ ਹੈ ਕਿ ਤੁਸੀਂ ਕਿਸੇ ਤਰ੍ਹਾਂ ਦੀ ਗੁੱਟਬਾਜ਼ੀ ਔਰ party ਵਿਰੋਧੀ ਬਿਆਨਬਾਜ਼ੀ ਨਹੀਂ ਕਰਨੀ, ਪਰ ਇਹ ਜਿਹੜਾ ਅਸਰ ਹੈ ਇਹ ਥੋੜੇ ਦਿਨ ਹੀ ਰਹਿੰਦਾ ਹੁੰਦਾ, ਕਿਉਂਕਿ ਇਹ ਪਹਿਲਾਂ ਵੀ ਕਈ ਵਾਰੀ ਸਾਰੇ ਲੀਡਰਾਂ ਨੂੰ ਕਿਹਾ ਗਿਆ ਕਿ ਤੁਸੀਂ ਇਕੱਠੇ ਹੋ ਕੇ ਚੱਲਣਾ, ਪਰ ਲੀਡਰ ਇਕੱਠੇ ਹੋ ਕੇ ਨਹੀਂ ਚੱਲ ਰਹੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ। ਪੰਜਾਬ ਕਾਂਗਰਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਔਰ ਕਿਸ ਤਰ੍ਹਾਂ ਦੀ ਕਾਂਗਰਸ party ਦੀ ਰਣਨੀਤੀ ਅੱਗੋਂ ਹੋ ਸਕਦੀ ਹੈ, ਕਈ ਤਰ੍ਹਾਂ ਦੇ ਪਹਿਲੂਆਂ ਦੇ ਉੱਪਰ ਤੁਸੀਂ ਜੋ ਹੈ ਅੱਜ ਦਾ ਵਿਸ਼ਲੇਸ਼ਣ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਆਉਂਦੇ ਸਮੇਂ 'ਚ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਤੁਸੀਂ ਆਪਣੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜਾਂ ਤੁਸੀਂ ਪ੍ਰੈਸ ਨੋਟ ਜਾਰੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।